ਤੇ ਕੱਲ ਨੂੰ ਮੋਦੀ ਆ ਰਹੇ ਨੇ ਤੇ ਉੱਥੇ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਵੀ ਅਸੀਂ ਉਹਨਾਂ ਦਾ ਵਿਰੋਧ ਵੀ ਕਰਨਾ ਹੈ।
ਕਿਸਾਨ ਜਥੇਬੰਦੀਆਂ ਦੇ ਪਿਓ ਦਾ ਪੰਜਾਬ ਹੈ ਇਹ? ਕੌਣ ਹੈ ਸਾਨੂੰ ਵਿਰੋਧ ਕਰਨੇ ਵਾਲੇ? ਵਿਰੋਧ ਤਾਂ ਕਰਨੀ ਹੈ, ਕਰੋ ਜੀ ਸਦਕੇ, ਸਾਨੂੰ ਕੋਈ ਇਤਰਾਜ਼ ਨਹੀਂ। ਇਹ ਤਾਂ ਠੇਕਾ ਲੈ ਲਿਆ ਪੰਜਾਬ ਦਾ। ਇਹ ਤਾਂ ਕਹਿੰਦੇ ਸਾਡੀ ਜੇਬ 'ਚ ਹੈ, ਸਾਰਾ ਪੰਜਾਬ ਸਾਡੀ ਜੇਬ 'ਚ ਹੈ। ਆ ਤੁਹਾਨੂੰ ਪਤਾ ਲੱਗ ਜੂਗਾ ਚਾਰ ਤਰੀਕ ਨੂੰ ਜਦੋਂ ਫੈਸਲਾ ਹੋਊਗਾ ਨਾ, ਜਦੋਂ ਤੁਹਾਡੇ ਮਾਧਿਅਮ ਤੋਂ ਪਤਾ ਲੱਗੂ ਲੋਕਾਂ ਨੂੰ। ਪਿਛਲੇ ਵਾਰੀ ਇਹ ਖੜੇ ਤੇ ਦੋ ਹਜ਼ਾਰ ਬਾਈ ਚ ਸਾਰੇ ਸਾਰੇ ਇੱਕ ਸੌ ਸਤਾਰਾਂ ਉਮੀਦਵਾਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਇਹ ਠੇਕਾ ਲੈ ਲਿਆ, ਜਿੱਥੇ ਮਰਜ਼ੀ ਕੋਈ ਰਸਤਾ ਰੋਕ ਲਓ, ਰੇਲ ਰੋਕ ਲਓ। ਤੁਹਾਨੂੰ ਪਤਾ ਕਿੰਨੇ ਪੰਜਾਬ ਦੇ ਲੋਕ ਦੁਖੀ ਹੈ? ਜਿਹੜੇ ਬਾਹਰ ਤੋਂ ਆ ਰਹੇ ਹੈ, ਉਹ ਅੰਬਾਲਾ ਘੁੰਮ ਕੇ ਆ ਰਹੇ, ਕਿਸੇ ਪਾਸੇ ਨੂੰ ਆ ਰਹੇ ਹੈ, ਜਿਹੜੇ ਜਾ ਰਹੇ ਉਹਨੂੰ ਪੁੱਛ ਕੇ ਦੇਖੋ। ਸਾਰੇ ਲੋਕ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਗਾਲਾਂ ਕੱਢ ਰਹੇ ਹੈ, ਬਹੁਤ ਪਿੱਟ ਪਿੱਟ ਕੇ ਜਾ ਰਹੇ ਹੈ। ਉਹ ਕਹਿ ਰਹੇ ਜਿਨ੍ਹਾਂ ਦੇ ਸਿਰ ਤੇ ਇਹਨਾਂ ਨੇ ਅਰਬਾਂ ਰੁਪਏ ਇਕੱਠੇ ਕਰੇ ਤੇ ਅੱਜ ਇਸ ਵਾਰੀ ਇਹਨਾਂ ਦੀ ਸਰਕਾਰ ਨੂੰ ਕੋਈ ਪੈਸਾ ਵੀ ਬਾਹਰ ਤੋਂ ਮਦਦ ਨਹੀਂ ਆ।
ਜੀ, ਦੇਖਿਆ ਜਾਵੇ ਤਾਂ BJP ਦੇ ਕਈ ਲੀਡਰਾਂ ਦਾ ਵਿਰੋਧ ਹੋ ਰਿਹਾ ਤੇ ਫਤਿਹਗੜ੍ਹ ਸਾਹਿਬ 'ਚ ਤੁਹਾਨੂੰ ਦੇਖਿਆ ਜਾਵੇ ਤਾਂ ਤੁਹਾਡਾ ਅਜੇ ਤੱਕ ਕਿਸੇ ਕਿਸਾਨ ਨੇ ਵਿਰੋਧ ਵੀ ਨਹੀਂ ਕੀਤਾ ਹੈਗਾ।
ਮੈਡਮ ਜੀ, ਜਿੱਥੇ ਕਰਿਆ ਨਾ ਪਰ ਉੱਥੇ ਪੁੱਠੇ ਪੈਰੀ ਗਏ। ਕੱਲ ਮਾਛੀਵਾੜੇ ਚ ਆਏ ਤੇ ਉਹ ਕਹਿੰਦੇ ਸਵਾਲ ਜਵਾਬ ਕਰਨਾ। ਮੈਂ ਕਿਹਾ ਮੇਰੇ ਨਾਲ ਤੁਸੀਂ ਕਿਆ ਬੋਲੇਂਗੇ? ਮੈਂ ਕਿਹਾ ਛੱਜ ਤਾਂ ਬੋਲੇ ਛਾਲਣੀ, ਜਿਹਦੇ ਛੱਤੀ ਉਸੇ। ਪਹਿਲਾਂ ਤੁਸੀਂ ਪੰਜਾਬ ਦੇ ਭਲੇ ਦੀ ਗੱਲ ਕਰੋਗੇ, ਮੈਂ ਤੁਹਾਡੇ ਨਾਲ ਗੱਲਾਂ ਕਰ। ਜੇ ਤੁਸੀਂ ਨਾਰੇ ਲਾਣੇ ਆ ਲਾਓ, ਜੇ ਤੁਸੀਂ ਦਸ ਨਾਰੇ ਲਾਓਗੇ ਨਾ, ਅਸੀਂ ਪੰਜ ਸੌ ਮਾਰਾਂਗੇ। ਨਾ ਤੁਹਾਨੂੰ ਅਸੀਂ ਭੱਜਾਂਗੇ ਤੇ ਨਾ ਭੱਜਣ ਦੇਵਾਂਗੇ, ਇਹ ਡਟ ਕੇ ਖੜਾਂਗੇ। ਅਸੀਂ ਉਹ ਕੌਮ ਦੇ ਵਾਰਸ ਹੈ ਜਿਹਨੇ ਨੌਵੇਂ ਪਾਤਸ਼ਾਹ ਸੀ ਦਿੱਲੀ ਤੋਂ ਲਿਆ ਕੇ ਗੁਰੂ ਮਹਾਰਾਜ ਨੂੰ ਭੇਟ ਕੀਤਾ। ਅਸੀਂ ਉਹ ਹੈ ਬਾਬਾ ਦੀਪ ਸਿੰਘ ਦੀ ਔਲਾਦ ਹੈ, ਮਤੀ ਦਾਸ, ਸਤੀ ਦਾਸ। ਅਸੀਂ ਉਨੱਤੀ ਜਿਹੜੇ ਸਿੰਘ ਜਿਹੜੇ ਸਿੱਖਾਂ ਦੇ ਵਿੱਚ ਸ਼ਹੀਦ ਹੋਏ ਆ, ਉਹ ਵਾਲਮੀਕੀ ਮਜ਼੍ਹਬੀ ਸਿੱਖ ਹੈ। ਇਹਨਾਂ ਦਾ ਕਿਹੜਾ ਬੰਦਾ ਹੋਇਆ? ਇਹ ਤਾਂ ਉਹ ਬੰਦੇ ਹੈ ਜਦੋਂ ਚਮਕੌਰ ਦੀ ਗੜ੍ਹੀ 'ਚ ਗੁਰੂਆਂ ਨੂੰ ਲੋੜ ਪਈ, ਇਹ ਬੇਦਾਵੇ ਵਾਲੇ ਸਿੱਖ ਹੈ ਜਿਹੜੇ ਉੱਚੀ ਉੱਚੀ ਨਾਰਾ ਮਾਰ ਰਹੇ, ਬਿਲਕੁਲ ਪਖੰਡਬਾਜ਼ੀ ਕਰ ਰਹੇ।
ਤੇ ਗੱਲ ਕਰੀਏ ਕਿਸਾਨਾਂ ਦੀ ਗੱਲ ਕਰੀਏ ਤਾਂ ਉਹ ਤਾਂ ਕਹਿੰਦੇ ਅਸੀਂ ਆਪਣੀ ਆਵਾਜ਼ ਚੱਕ ਰਹੇ ਹਾਂ ਤੇ BJP ਸਾਡੀ ਗੱਲ ਕਿਉਂ ਨਹੀਂ ਸੁਣਦੀ ਤੇ ਮੀਟਿੰਗ ਕਰਨ ਸਾਡੇ ਨਾਲ ਬੈਠ ਕੇ ਸਾਡੇ ਐਮਐਸਪੀ ਸਾਨੂੰ ਦਿੱਤੀ ਜਾਵੇ।
ਮੈਡਮ ਜੀ, ਐਮਐਸਪੀ ਤੱਕ ਜਿਹੜੀ ਆਮ ਆਦਮੀ ਕਹਿੰਦੀ, ਅਸੀਂ ਪੰਜ ਮਿੰਟ ਚ ਐਂ ਚੁਟਕੀਆਂ ਮਾਰ ਕੇ ਕਹਿੰਦੀ ਸੀ ਅਨਮੋਲ ਗਗਨ, ਹੁਣ ਤਾਂ ਸਵਾ ਦੋ ਸਾਲ ਹੋ ਗਏ, ਉਹਨਾਂ ਦੇ ਕਿਉਂ ਨਹੀਂ ਲੈ ਰਹੇ? ਮੂੰਗੀ ਇਹਨਾਂ ਦੀ ਰੁਲ ਗਈ, ਫਸਲਾਂ ਇਹਨਾਂ ਦੀ ਰੁਲ ਗਈਆਂ। ਐਮਐਸਪੀ ਦੀ ਗੱਲ ਹੈ ਜਿਹੜੀ ਸੈਂਟਰ ਨੇ ਬੰਦ ਦਿੱਤੀ ਨਾ, ਉਹ ਦੇਖੋ ਤੁਸੀਂ ਡਾਟਾ, ਸਾਡਾ ਡਾਟਾ ਤੇ ਉਹ ਪਿਛਲੀ ਸਰਕਾਰਾਂ ਦਾ ਡਾਟਾ। ਅੱਜ ਜਿਹੜੇ ਕਿਸਾਨ ਆ ਨਾ, ਅਸਲ ਸਰਕਾਰ, ਉਹ BJP ਤੋਂ ਖੁਸ਼ ਹੈ। ਜਿਹੜੇ ਕਾਮਰੇਡ ਨਾਰੇ ਮਾਰ ਰਹੇ ਨੇ ਇਨਕਲਾਬ ਇਨਕਲਾਬ, ਉਹ ਸਾਰੇ ਕਿਰਾਏ ਦੇ ਕਿਸਾਨ, ਦਾਰੂ ਪੀਣੇ ਵਾਲੇ ਕਿਸਾਨ ਹੈ, ਰਾਤ ਨੂੰ ਬੱਕਰੇ ਖਾਣੇ ਬੋੜਾ ਮਾਰਦੇ ਉਹ ਕਿਸਾਨ ਹੈ। ਉਹਨਾਂ ਨਾਲ ਸਾਡਾ ਵਿਰੋਧਤਾ ਕਾਹਦੀ ਹੈ?
ਜੀ, ਅਕਾਲੀ ਦਲ ਨਾਲ ਤੁਹਾਡੀ ਗੱਠਜੋੜ ਨੂੰ ਲੈ ਕੇ ਵੀ ਚਰਚਾ ਜੀ ਹੋ ਰਹੀ ਸੀਗੀ ਵੀ ਅਕਾਲੀ ਦਲ ਨਾਲ ਗੱਠਜੋੜ ਕਰਾਂਗੇ। ਜੇ ਗੱਠਜੋੜ ਹੋ ਜਾਂਦਾ ਕਿੰਨੇ ਕੁ ਲੱਗਦਾ ਕਿ ਸੀਟਾਂ ਕੱਢ ਦਿੰਦੇ?
ਮੈਡਮ ਜੀ, ਇਹ ਹਾਈ ਕਮਾਂਡ ਨੂੰ ਪਤਾ, ਗੱਠਜੋੜ ਕਰਨਾ ਜਾਂ ਨਾ ਕਰਨਾ, ਇਹ ਮੇਰਾ ਵਿਸ਼ੇ ਦਾ ਕੰਮ ਨਹੀਂ ਹੈਗਾ। ਇਹ ਹਾਈ ਕਮਾਂਡ ਦੇਖੇ, ਜੋ ਹਾਈ ਕਮਾਂਡ ਦਾ ਹੁਕਮ ਆਏਗਾ ਸਾਨੂੰ ਪ੍ਰਮਾਣ ਹੈ।
ਲੱਗਦਾ ਜਦੋਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆਉਣਗੀਆਂ ਤਾਂ ਗੱਠਜੋੜ ਹੋਵੇਗਾ?
ਮੈਡਮ ਜੀ, ਹੁਣ ਗੱਠਜੋੜ ਦੀ ਲੋੜ ਰਹੇਗੀ। ਸਾਡੀ ਬਹੁਤ ਵਧੀਆ ਅੱਜ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੰਮ ਚੱਲ ਰਿਹਾ। ਸਾਡਾ ਕਿਸੇ ਨਾਲ ਗੱਠਜੋੜ ਨਹੀਂ, ਸਾਡੀ ਸਿਫਾਰਸ਼ ਹੋਗੀ, ਕਿਸੇ ਨਾਲ ਕੋਈ ਸਮਝੌਤਾ ਨਹੀਂ।
ਜੀ, ਤੁਸੀਂ ਇੱਕ ਨਸ਼ੇ ਨੂੰ ਲੈ ਕੇ ਗੱਲ ਕਰੀ ਆ ਤੇ ਪੰਜਾਬ ਸਰਕਾਰ ਦੇ ਹੁਣ ਕਈ ਮੰਤਰੀ ਕਹਿ ਰਹੇ ਨੇ ਕਿ ਇਸ- ਇਸ ਵਾਰ ਅਸੀਂ ਜਿਹੜਾ ਕਿ ਨਸ਼ਾ ਉਹ ਇਕੱਤੀ ਦਸੰਬਰ ਤੱਕ ਬਿਲਕੁਲ ਹੀ ਖਤਮ ਕਰ ਦੇਣਾ।
ਉਹ ਮੈਡਮ ਜੀ, ਇਹ ਪਹਿਲਾਂ ਆਪ ਤਾਂ ਪੀਣਾ ਬੰਦ ਕਰ ਲਵੇ। ਸਵੇਰੇ ਉੱਠ ਕੇ ਭਗਵੰਤ ਮਾਨ ਉਹ ਜਿਹੜਾ ਚਾਂਦੀ ਦਾ ਗਲਾਸ ਕੰਗਣੀ ਵਰਗਾ ਪੀਂਦਾ, ਉਹ ਕੌਣ ਪਿਲਾਉਂਦਾ? ਉਹ ਕਾਂਗਰਸ ਪਿਲਾਉਂਦੀ ਹੈ, BJP ਪਿਲਾਉਂਦੀ ਹੈ। ਉਹ ਆਮ ਆਦਮੀ ਦੇ ਲੋਕ ਇਹਨੂੰ ਭਰ ਭਰ ਕੇ ਗਲਾਸ ਪਿਲਾਉਂਦੇ। ਪਾ ਦਾਰੂ ਪੀ ਕੇ ਭਗਵੰਤ ਮਾਨ ਫਿਰ ਬੋੜਾ ਮਾਰਦਾ। ਅਨਇੰਪਲੋਇਮੈਂਟ ਲੈਂਗੁਏਜ, ਮੁੱਖ ਮੰਤਰੀ ਜਿਹੜੀ ਭਾਸ਼ਾ ਹੁੰਦੀ ਹੈ, ਉਹ ਪ੍ਰੋਟੋਕਾਲ 'ਚ ਨਹੀਂ ਬੋਲਦਾ, ਪ੍ਰੋਟੋਕਾਲ ਤੇ ਬਾਹਰ ਗੱਲ ਕਰਦਾ।
ਜੀ, ਮਤਲਬ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਤੁਹਾਡੇ ਸਾਹਮਣੇ ਤੁਸੀਂ ਫੈਸਲਾ ਦਿਓ, ਲੋਕਾਂ ਨੂੰ ਦੱਸੋ ਵੀ ਜਿਹੜਾ ਮੁੱਖ ਮੰਤਰੀ ਦੇ ਦੰਦ ਖਾਣ ਦੇ ਹੋਰ ਹੈ ਤੇ ਦਿਖਾਣ ਦੇ ਹੋਰ ਹੈ।
ਜੀ।
ਇਸ ਕਰਕੇ ਤੁਸੀਂ ਦੇਖੋ ਮੇਰੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਕੀ ਹਾਲ ਕੀਤਾ, ਕੋਈ ਸੜਕਾਂ ਦਾ ਬੁਰਾ ਹਾਲ, ਮਹੱਲਿਆਂ ਦਾ ਬੁਰਾ ਹਾਲ, ਲੋਕਾਂ ਦਾ ਬੁਰਾ ਹਾਲ, ਨਸ਼ੇ ਦਾ ਮਾਰ ਬਿਮਾਰ ਵੱਧਦੀ ਜਾ ਰਹੀ ਹੈ।
ਜੀ।
ਤੁਸੀਂ ਸਾਡਾ ਫੈਸਲਾ ਤੁਹਾਡੇ ਹੱਥ ਹੈ।
ਨੌਕਰੀਆਂ ਅ, ਨੌਕਰੀ ਅ, ਮੇਰਾ ਆਖਰੀ ਸਵਾਲ ਤੁਹਾਨੂੰ, ਨੌਕਰੀਆਂ ਨੂੰ ਲੈ ਕੇ ਗੱਲ ਕਰੀਏ, ਪੰਜਾਬ ਸਰਕਾਰ ਕਹਿੰਦੇ ਅਸੀਂ ਲੋਕਾਂ ਨੂੰ ਨੌਕਰੀਆਂ ਦੇ ਰਹੇ ਹਾਂ ਤੇ ਹੋਰ ਇਹ ਲੋਕਾਂ ਨੂੰ ਕੀ ਚਾਹੀਦਾ ਜਦੋਂ ਅਸੀਂ ਉਹਨਾਂ ਦੇ ਨਾਲ?
ਮੈਡਮ ਜੀ, ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਲਾਸਟ ਸਵਾਲ ਪੁੱਛਿਆ ਸਵਾਲ। ਨੌਕਰੀਆਂ ਦਿੱਤੀਆਂ ਪਰ ਪੰਜਾਬ ਦੇ ਬੱਚਿਆਂ ਨੂੰ ਦਿੱਤੀਆਂ, ਉਹ ਦਿੱਤੀਆਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ, ਉੱਤਰਾਖੰਡ, ਬਿਹਾਰ, ਇਹ ਉਹਨਾਂ ਬੱਚਿਆਂ ਨੂੰ ਨੌਕਰੀ ਦਿੱਤੀਆਂ। ਜਿਹੜੇ ਪੰਜਾਬ ਦੇ ਅਸਲੀ ਮੂਲ ਮੰਤਰ ਵਾਸੀ ਹੈ, ਉਹਨਾਂ ਦਾ ਆਫਿਸ ਆਰਡਰ ਦਿੱਤੇ ਹੈ ਵੀ ਤੁਹਾਨੂੰ ਜੁਆਇਨਿੰਗ ਦੇ ਰਹੇ ਹੈ। ਡਾਕਟਰੀ ਮੈਨੇ ਕਰਾ ਲਏ, ਲੋਕਾਂ ਨੂੰ ਦਿਲਾਸਾ ਦਿੱਤਾ। ਐਵੇਂ ਹੀ ਕੰਨ ਦੇ ਵਿੱਚ ਜੇ ਬੁਰਕੀ ਰੋਟੀ ਦੀ ਪਾਈਏ, ਉਹ ਅੰਦਰ ਚਲੀ ਜਾਊਗੀ। ਅੱਖ 'ਚ ਰੋਟੀ ਪਾਈਏ, ਪੈ ਜਾਊਗੀ ਅੰਦਰ। ਰੋਟੀ ਦਾ ਅਸਲ 'ਚ ਮੂੰਹ 'ਚ ਜਾਏਗੀ। ਇਹਨਾਂ ਨੂੰ ਰੋਟੀ ਦਾ ਰਿਹਾ ਉਹ ਨਹੀਂ, ਇਹਦਾ ਗੱਲਾਂ ਬਾਤਾਂ ਮਾਰ ਕੇ ਮੈਡਮ ਜੀ ਲੋਕਾਂ ਦਾ ਘਰ ਪੂਰਾ ਕਰ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you ma'am.
ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।